ਅੱਜ ਗੱਲ ਕਰਦੇ ਹਾਂ punjab ਦੇ ਇੱਕ ਹਾਈ ਪ੍ਰੋਫਾਈਲ ਕਤਲ ਕੇਸ ਨਰੋਤਮ ਸਿੰਘ ਢਿੱਲੋਂ ਉਰਫ ਨਰੋਤਮ ਸਿੰਘ ਬਾਦਲ, ਜਿਸ ਦਾ ਪਿਛਲੇ ਦਿਨੀ goa ਵਿੱਚ ਕਤਲ ਹੋ ਗਿਆ। ਨਰੋਤਮ ਸਿੰਘ ਢਿੱਲੋਂ, ਜਿਸ ਨੂੰ ਨਿਮਜ਼ ਬਾਦਲ ਦੇ ਨਾਮ ਨਾਲ ਵੀ ਲੋਕ ਜਾਣਦੇ ਸਨ, ਜਿਸ ਦਾ ਪਿਛਲੇ ਦਿਨੀ goa ਦੇ ਉਸਦੇ ਆਪਣੇ ਹੀ ਲਗਜ਼ਰੀ ਘਰ ਵਿੱਚ ਕਤਲ ਹੋ ਗਿਆ। ਨਿਮਜ਼ ਬਾਦਲ ਜੋ ਕਿ punjab ਦੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਭਤੀਜਾ ਅਤੇ ਸੁਖਬੀਰ ਸਿੰਘ ਬਾਦਲ ਦਾ ਚਚੇਰਾ ਭਰਾ ਲੱਗਦਾ ਸੀ। ਨਿਮਜ਼ ਬਾਦਲ ਜਿਸ ਦਾ ਕਿ ਵਿਵਾਦਾਂ ਨਾਲ ਪੁਰਾਣਾ ਰਿਸ਼ਤਾ ਸੀ। ਜਿਸ ਵੇਲੇ ਕਾਂਗਰਸ ਦੇ punjab ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਅਤੇ ਸੁਰਿੰਦਰ ਕੌਰ ਬਾਦਲ ਤੇ ਆਮਦਨ ਤੋਂ ਵੱਧ ਜਾਇਦਾਦ ਇਕੱਠੇ ਕਰਨ ਦੇ ਮਾਮਲੇ ਦਰਜ ਕੀਤੇ ਸਨ, ਤਾਂ ਉਸ ਵਕਤ ਨਰੋਤਮ ਬਾਦਲ ਉਰਫ ਨਿਮਜ਼ ਬਾਦਲ ਦਾ ਵੀ ਨਾਮ ਬੜਾ ਸੁਰਖੀਆਂ ਵਿੱਚ ਆਇਆ ਸੀ। ਨਿਮਜ਼ ਬਾਦਲ ਤੇ ਇਹ ਇਲਜ਼ਾਮ ਲੱਗੇ ਸਨ ਕਿ ਉਸਨੇ ਬਾਦਲਾਂ ਦੀ ਕਥਿਤ ਕਾਲੀ ਕਮਾਈ ਨੂੰ ਵਿਦੇਸ਼ਾਂ ਵਿੱਚ ਭੇਜ ਕੇ ਉਸ ਨੂੰ ਇੱਕ ਨੰਬਰ ਵਿੱਚ ਕੀਤਾ ਅਤੇ ਨਰੋਤਮ ਬਾਦਲ ਹੀ ਬਾਦਲਾਂ ਦਾ ਸਾਰਾ ਪੈਸਾ ਵਿਆਜ ਤੇ ਲੋਕਾਂ ਨੂੰ ਦਿੰਦਾ ਸੀ ਤੇ ਉਸ ਦੀ ਉਗਰਾਹੀ ਵੀ ਕਰਦਾ ਸੀ। ਹਾਲਾਂਕਿ ਇਹ ਮੁਕੱਦਮੇ ਅਦਾਲਤਾਂ ਦੇ ਵਿੱਚ ਜ਼ਿਆਦਾ ਲੰਬਾ ਸਮਾਂ ਟਿਕ ਨਹੀਂ ਸਨ ਸਕੇ, ਪਰ ਹੁਣ ਦੇ ਨਰੋਤਮ ਬਾਦਲ ਦੇ ਕਤਲ ਵਿੱਚ ਜੋ ਗ੍ਰਿਫਤਾਰੀਆਂ ਹੋਈਆਂ ਅਤੇ ਕਿਸ ਨੇ ਕੀਤਾ ਇਹ ਹਾਈ ਪ੍ਰੋਫਾਈਲ ਮਰਡਰ, ਇਸ ਕੇਸ ਬਾਰੇ ਪੁਲਿਸ ਨੇ ਜੋ ਖੁਲਾਸੇ ਕੀਤੇ ਹਨ ਉਹ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਸੋ ਕਿਰਪਾ ਕਰਕੇ ਅਖੀਰ ਤੱਕ ਜ਼ਰੂਰ ਦੇਖਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, goa police ਵੱਲੋਂ ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈ ਉਸ ਮੁਤਾਬਕ ਐਤਵਾਰ ਸਵੇਰੇ ਜਦੋਂ ਨਿਮਜ਼ ਬਾਦਲ ਦੇ goa ਵਿਚਲੇ ਲਗਜ਼ਰੀ ਵਿਲੇ ਦੇ ਸਟਾਫ ਮੈਂਬਰਾਂ ਨੇ ਦੇਖਿਆ ਕਿ ਨਿਮਜ਼ ਬਾਦਲ ਕਾਫੀ ਦੇਰ ਤੱਕ ਅਜੇ ਉੱਠਿਆ ਹੀ ਨਹੀਂ, ਤਾਂ ਉਸ ਨੂੰ ਜਗਾਉਣ ਜਦੋਂ ਕਮਰੇ ਵਿੱਚ ਗਏ ਤਾਂ ਅੰਦਰ ਦੇਖਿਆ ਕਿ ਨਿਮਜ਼ ਬਾਦਲ ਦਾ ਕਤਲ ਹੋ ਚੁੱਕਾ ਸੀ ਅਤੇ ਉਹ ਮਰਿਆ ਪਿਆ ਸੀ। ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ, ਜੋ ਪੁਲਿਸ ਛਾਣਬੀਣ ਰਾਹੀਂ ਇਹ ਜਾਣਨ ਦੀ ਕੋਸ਼ਿਸ਼ ਕਰਦੀ ਹੈ ਕਿ ਬਾਦਲ ਦੇ ਘਰ ਵਿੱਚ ਇੱਕ ਰਾਤ ਪਹਿਲਾਂ ਹੋਰ ਕੌਣ-ਕੌਣ ਆਇਆ ਸੀ, ਤਾਂ ਸੀਸੀਟੀਵੀ ਵਿੱਚ ਇਹ ਪਤਾ ਲੱਗਦਾ ਹੈ ਕਿ ਰਾਤ ਨੂੰ ਇੱਕ 22-23 ਸਾਲ ਦੀ ਕੁੜੀ ਅਤੇ ਇੱਕ ਮੁੰਡਾ ਨਿਮਜ਼ ਬਾਦਲ ਦੇ ਘਰ ਵਿੱਚ ਦਾਖਲ ਹੋਏ ਸਨ। ਇਹ ਦੋਵੇਂ ਮੁੰਡਾ ਕੁੜੀ ਨਰੋਤਮ ਸਿੰਘ ਬਾਦਲ ਦੇ ਨਾਲ ਮੁਲਾਕਾਤ ਕਰਦੇ ਹਨ ਅਤੇ ਕੁਝ ਘੰਟੇ ਇਕੱਠੇ ਰਹਿੰਦੇ ਹਨ। ਪੁਲਿਸ ਨੂੰ ਇਹ ਗੱਲ ਵੀ ਪਤਾ ਚੱਲਦੀ ਹੈ ਕਿ ਇਹ 22-23 ਸਾਲਾਂ ਦੀ ਕੁੜੀ ਨਿਮਜ਼ ਬਾਦਲ ਨੂੰ ਇੰਸਟਾਗ੍ਰਾਮ ਉੱਤੇ ਮਿਲੀ ਸੀ। ਤੁਸੀਂ ਹੈਰਾਨ ਰਹਿ ਜਾਓਗੇ ਕਿ ਨਿਮਜ਼ ਬਾਦਲ ਜੋ ਕਿ ਇੰਸਟਾਗ੍ਰਾਮ ਜਿਸ ਦਾ ਅਕਾਊਂਟ ਸੀ, ਉਸ ਦੀ ਫੋਲੋਅਰ ਲਿਸਟ ਵਿੱਚ 95% ਕੁੜੀਆਂ ਹੀ ਉਸ ਨੂੰ ਫੋਲੋ ਕਰਦੀਆਂ ਸਨ। ਇੱਕ 77 ਸਾਲ ਦੇ ਵੱਡੇ ਬਿਜ਼ਨਸਮੈਨ ਦੀਆਂ ਜ਼ਿਆਦਾਤਰ ਦੋਸਤ ਕੁੜੀਆਂ ਹੀ ਸਨ। ਨਿਮਜ਼ ਬਾਦਲ ਦੀਆਂ ਇਹੀ ਇੰਸਟਾਗ੍ਰਾਮ ਫਰੈਂਡਾਂ ਵਿੱਚੋਂ ਇੱਕ ਕੁੜੀ ਉਸ ਨਾਲ ਨਜ਼ਦੀਕੀਆਂ ਵਧਾਉਂਦੀ ਹੈ ਅਤੇ ਆਪਣੇ ਇੱਕ ਸਾਥੀ ਮੁੰਡੇ ਦੇ ਨਾਲ ਉਸ ਦੇ ਘਰ ਪਹੁੰਚਦੀ ਹੈ। ਉਸ ਤੋਂ ਬਾਅਦ ਹੀ ਉਸ ਦਾ ਕਤਲ ਹੁੰਦਾ ਹੈ। ਪੁਲਿਸ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਉਸ ਕੁੜੀ ਨੇ ਇਹ ਬਿਆਨ ਦਿੱਤੇ ਸਨ ਕਿ ਨਿਮਜ਼ ਬਾਦਲ ਉਸ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ।
22 ਸਾਲਾਂ ਦੀ ਕੁੜੀ ਦਾ ਨਾਮ ਰੀਤੂ ਰਾਓ ਸੀ, ਜੋ ਪੁਲਿਸ ਵੱਲੋਂ ਗ੍ਰਿਫਤਾਰ ਕੀਤੀ ਗਈ ਅਤੇ ਇਸ ਦੇ 32 ਸਾਲਾਂ ਸਾਥੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਜੋ ਕਿ ਦੋਵੇਂ ਮੱਧ ਪ੍ਰਦੇਸ਼ ਦੇ ਵਸਨੀਕ ਦੱਸੇ ਜਾਂਦੇ ਹਨ। ਉਸ ਲੜਕੇ ਦਾ ਨਾਮ ਜਤਿੰਦਰ ਰਾਹੋ ਸੀ। ਇੱਕ ਹੋਰ ਤੀਸਰਾ ਵਿਅਕਤੀ ਕੁਨਾਲ ਇਸ ਵਿੱਚੋਂ ਫਰਾਰ ਹੋ ਗਿਆ। ਸ਼ਨੀਵਾਰ ਦੀ ਰਾਤ ਨੂੰ ਨਿਮਜ਼ ਬਾਦਲ ਦਾ ਇੱਕ ਸਿਰਹਾਣੇ ਦੇ ਨਾਲ ਸਾਹ ਘੁੱਟ ਕੇ ਕਤਲ ਕਰ ਦਿੱਤਾ ਗਿਆ ਅਤੇ ਇਹ ਦੋਵੇਂ ਮੁੰਡਾ ਕੁੜੀ ਆਪਣੀ ਫੋਰਚੂਨਰ ਕਾਰ ਵਿੱਚ ਕਤਲ ਕਰਨ ਤੋਂ ਬਾਅਦ ਫਰਾਰ ਹੋ ਜਾਂਦੇ ਹਨ। ਵਾਰਦਾਤ ਕਰਨ ਤੋਂ ਬਾਅਦ ਇੱਕ ਸੋਨੇ ਦਾ ਕੜਾ, ਕਈ ਲੱਖ ਨਗਦ ਰੁਪਏ ਅਤੇ ਹੋਰ ਕਈ ਕੀਮਤੀ ਚੀਜ਼ਾਂ ਵੀ ਉੱਥੋਂ ਗਾਇਬ ਹੋ ਜਾਂਦੀਆਂ। ਇਹ ਮੁੰਡਾ ਕੁੜੀ ਨਿਮਜ਼ ਬਾਦਲ ਨੂੰ ਮਾਰ ਕੇ ਅਤੇ ਲੁੱਟ ਖੋਹ ਕਰਕੇ ਫਰਾਰ ਤਾਂ ਹੋ ਜਾਂਦੇ, ਪਰ ਇਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਜਿਸ ਗੱਡੀ ਰਾਹੀਂ ਉਹ ਫਰਾਰ ਹੋ ਰਹੇ ਆ, ਉਸ ਵਿੱਚ ਇੱਕ ਜੀਪੀਐਸ ਟਰੈਕਰ ਲੱਗਾ ਹੋਇਆ ਸੀ। ਇਸੇ ਜੀਪੀਐਸ ਟਰੈਕਰ ਰਾਹੀਂ ਗੋਆ ਪੁਲਿਸ ਮੁੰਬਈ ਪੁਲਿਸ ਦੇ ਇਲਾਕੇ ਰਾਏਗੜ੍ਹ ਜ਼ਿਲ੍ਹੇ ਦੇ ਪਾਲੀ ਖੇਤਰ ਵਿੱਚੋਂ ਇਹਨਾਂ ਦੋਹਾਂ ਨੂੰ ਗ੍ਰਿਫਤਾਰ ਕਰਦੀ ਹੈ। ਉਸ ਵਕਤ ਗੱਡੀ ਵਿੱਚ ਤਿੰਨ ਲੋਕ ਸਵਾਰ ਸਨ, ਇੱਕ ਕੁੜੀ ਅਤੇ ਦੋ ਮੁੰਡੇ, ਜਿਨ੍ਹਾਂ ਵਿੱਚੋਂ ਇੱਕ ਮੁੰਡਾ ਕੁਨਾਲ ਭੱਜਣ ਵਿੱਚ ਕਾਮਯਾਬ ਹੋ ਜਾਂਦਾ। ਜਤਿੰਦਰ ਅਤੇ ਨੀਤੂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਜਿਨ੍ਹਾਂ ਤੋਂ ਪੁੱਛਗਿੱਛ ਅਜੇ ਤੱਕ ਜਾਰੀ ਹੈ। ਪਰ ਹੁਣ ਗੱਲ ਕਰਦੇ ਹਾਂ ਨਰੋਤਮ ਢਿੱਲੋਂ ਉਰਫ ਨਿਮਜ਼ ਬਾਦਲ ਦੇ ਵਿਵਾਦਤ ਪਿਛੋਕੜ ਦੇ ਬਾਰੇ। ਪੰਜਾਬ ਦੇ ਇੱਕ ਬਹੁਤ ਵੱਡੇ ਅਪਰਾਧਿਕ ਮੁਕੱਦਮੇ ਦੇ ਨਾਲ ਨਿਮਜ਼ ਬਾਦਲ ਬੜੀ ਨੇੜਤਾ ਦੇ ਨਾਲ ਜੁੜਿਆ ਹੋਇਆ ਸੀ। ਉਹ ਕੇਸ ਸੀ ਜੋ ਬਾਦਲ ਪਰਿਵਾਰ ਦੇ ਖਿਲਾਫ ਆਮਦਨ ਤੋਂ ਵੱਧ ਜਾਇਦਾਦ ਇਕੱਠੀ ਕਰਨ ਦਾ ਦਰਜ ਕੀਤਾ ਗਿਆ ਸੀ। ਇਸ ਕੇਸ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਨਰੋਤਮ ਬਾਦਲ ਨੂੰ ਵੀ ਨਾਮਜ਼ਦ ਕੀਤਾ ਸੀ। ਇਸ ਤੋਂ ਇਲਾਵਾ ਹੋਰ ਵੀ ਕਈ ਮਾਮਲੇ ਉਸ ਦੇ ਖਿਲਾਫ ਦਰਜ ਹੋਏ ਸਨ। ਉਸ ਵਕਤ ਨਰੋਤਮ ਬਾਦਲ ਦੀ ਗ੍ਰਿਫਤਾਰੀ ਵੀ ਹੁੰਦੀ ਹੈ। ਨਿਮਜ਼ ਬਾਦਲ ਉਰਫ ਨਰੋਤਮ ਬਾਦਲ ਦੇ ਨਾਲ ਉਸੇ ਕੇਸ ਵਿੱਚ ਪ੍ਰਕਾਸ਼ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਵੀ ਜੇਲ੍ਹ ਵਿੱਚ ਬੰਦ ਸਨ। ਇਸੇ ਕੇਸ ਵਿੱਚ ਇੱਕ ਹੋਰ ਵਿਅਕਤੀ ਹਰਦੀਪ ਸਿੰਘ, ਜੋ ਕਿ ਸਾਲ 1997 ਤੋਂ ਲੈ ਕੇ 2002 ਤੱਕ ਅਕਾਲੀ ਦਲ ਦੀ ਸਰਕਾਰ ਵੇਲੇ ਪ੍ਰਕਾਸ਼ ਸਿੰਘ ਬਾਦਲ ਦਾ ਓਐਸਡੀ ਸੀ, ਉਸ ਨੂੰ ਵੀ ਨਾਮਜ਼ਦ ਕੀਤਾ ਗਿਆ ਸੀ। ਮੁਕੱਦਮੇ ਵਿੱਚ ਇਹ ਗੱਲ ਦਰਜ ਕੀਤੀ ਗਈ ਸੀ ਕਿ ਉਸ ਬਾਦਲ ਦੇ ਓਐਸਡੀ ਹਰਦੀਪ ਸਿੰਘ ਨੇ ਬਹੁਤ ਸਾਰੀ ਕਾਲੀ ਕਮਾਈ ਅਤੇ ਅਰਬਾਂ ਰੁਪਏ ਇਕੱਠੇ ਕੀਤੇ ਸਨ ਅਤੇ ਜਿਸ ਨੂੰ ਖੁਰਦ-ਬੁਰਦ ਅਤੇ ਇੱਕ ਨੰਬਰ ਵਿੱਚ ਨਰੋਤਮ ਸਿੰਘ ਢਿੱਲੋਂ ਉਰਫ ਨਿਮਜ਼ ਬਾਦਲ ਨੇ ਕੀਤਾ ਸੀ। ਭ੍ਰਿਸ਼ਟਾਚਾਰ ਦੇ ਇਸ ਕੇਸ ਵਿੱਚ ਨਰੋਤਮ ਬਾਦਲ ਨੂੰ ਵਿਜੀਲੈਂਸ ਵੱਲੋਂ ਸ਼ਿਮਲੇ ਤੋਂ ਗ੍ਰਿਫਤਾਰ ਕੀਤਾ ਗਿਆ ਅਤੇ ਉਹ ਕਈ ਹਫ਼ਤਿਆਂ ਤੱਕ ਜੇਲ੍ਹ ਵਿੱਚ ਬੰਦ ਰਿਹਾ। ਇਸ ਮੁਕੱਦਮੇ ਤੋਂ ਇਲਾਵਾ ਇੱਕ ਪਰਚਾ ਲੰਬੀ ਪੁਲਿਸ ਵੱਲੋਂ ਵੀ ਦਰਜ ਕੀਤਾ ਗਿਆ ਸੀ ਅਤੇ ਲੰਬੀ ਪੁਲਿਸ ਨੇ ਨਿਮਜ਼ ਬਾਦਲ ਦੇ ਸਬੰਧ ਜਾਅਲੀ ਕਰੰਸੀ, ਨਸ਼ਾ ਤਸਕਰਾਂ ਅਤੇ ਅੱਤਵਾਦੀ ਆਈਐਸਆਈ ਨਾਲ ਜੋੜ ਦਿੱਤੇ ਸਨ। ਪਰ ਇਹ ਸਾਰੇ ਮੁਕੱਦਮੇ ਹੀ ਅਦਾਲਤਾਂ ਵਿੱਚ ਤਾਸ਼ ਦੇ ਪੱਤਿਆਂ ਵਾਂਗ ਖਿੱਲਰ ਕੇ ਰਹਿ ਗਏ ਸਨ, ਕਿਉਂਕਿ ਇਹਨਾਂ ਮੁਕੱਦਮਿਆਂ ਦੇ ਸਾਰੇ ਦੇ ਸਾਰੇ ਗਵਾਹ ਹੀ ਮੁੱਕਰ ਗਏ ਸਨ। ਤੁਹਾਨੂੰ ਦੱਸ ਦਈਏ ਕਿ ਨਰੋਤਮ ਢਿੱਲੋਂ ਭਾਰਤ ਆਉਣ ਤੋਂ ਪਹਿਲਾਂ ਕੈਨੇਡਾ ਅਤੇ ਅਮਰੀਕਾ ਵਰਗੇ ਦੇਸ਼ਾਂ ਵਿੱਚ ਵੀ ਰਿਹਾ ਸੀ।
ਸਭ ਤੋਂ ਪਹਿਲਾਂ ਉਹ ਕੈਨੇਡਾ ਰਹਿੰਦਾ ਸੀ। ਇਸ ਤੋਂ ਬਾਅਦ ਉਸਨੇ ਅਮਰੀਕਾ ਵਿੱਚ ਇੱਕ ਫਰਾਰੀ ਗੱਡੀ ਖਰੀਦੀ, ਜਿਸ ਨੂੰ ਵਿਜੀਲੈਂਸ ਨੇ ਆਧਾਰ ਬਣਾਇਆ ਅਤੇ ਉਸ ਤੇ ਕੇਸ ਦਰਜ ਕੀਤੇ। ਭਾਰਤ ਦੇ ਵਿੱਚ ਵੀ ਨਿਮਜ਼ ਬਾਦਲ ਦੇ ਗੋਆ, ਦਿੱਲੀ, punjab, ਸ਼ਿਮਲੇ ਵਿੱਚ ਵੱਡੇ ਕਾਰੋਬਾਰ ਸਨ। ਇਹ ਗੱਲ ਮੰਨੀ ਜਾਂਦੀ ਹੈ ਕਿ ਨਿਮਜ਼ ਬਾਦਲ ਬੜਾ ਖੁਸ਼ ਮਿਜਾਜ ਦਾ ਕਿਸਮ ਦਾ ਇਨਸਾਨ ਸੀ। ਵੱਡੇ ਵੱਡੇ ਪੰਜਾਬੀ ਸਿੰਗਰ ਇਸ ਉਮਰ ਵਿੱਚ ਵੀ ਉਸ ਦੇ ਨਾਲ ਉੱਠਦੇ ਬਹਿੰਦੇ ਸਨ, ਪਰ ਇਹੋ ਜਿਹੀਆਂ ਗੱਲਾਂ ਹੀ ਅਖੀਰ ਵਿੱਚ ਉਸ ਦੇ ਕਤਲ ਦਾ ਕਾਰਨ ਬਣੀਆਂ। ਨਿਮਜ਼ ਬਾਦਲ ਦੇ ਕਤਲ ਵੇਲੇ 47 ਲੱਖ ਰੁਪਏ ਕੈਸ਼ ਵੀ ਉੱਥੋਂ ਚੋਰੀ ਹੋਇਆ। ਪੁੱਛ ਪੜਤਾਲ ਅਜੇ ਤੱਕ ਜਾਰੀ ਹੈ। ਇਹ ਸੀ ਕਹਾਣੀ ਨਰੋਤਮ ਢਿੱਲੋਂ ਉਰਫ ਨਿਮਜ਼ ਬਾਦਲ ਦੇ ਹਾਈ ਪ੍ਰੋਫਾਈਲ ਕਤਲ ਕੇਸ ਦੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।